ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅਗਲੇ ਚਾਰ ਦਿਨਾਂ ਦੇ ਮੌਸਮ ਦੀ। ਆਉਣ ਵਾਲੇ ਚਾਰ ਦਿਨ ਯਾਨੀ ਕਿ ਪੰਦਰਾਂ, ਸੋਲਾਂ ਤੇ ਸਤਾਰਾਂ ਤੇ ਅਠਾਰਾਂ ਅਪ੍ਰੈਲ ਨੂੰ ਮੌਸਮ ਕਿਵੇਂ ਦਾ ਰਹੇਗਾ, ਮੌਸਮ ਵਿਭਾਗ ਦੀ ਤਾਜ਼ਾ ਅਪਡੇਟ ਕੀ ਕਹਿੰਦੀ ਹੈ, ਸਾਰੀ ਜਾਣਕਾਰੀਆਂ ਜੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਸਭ ਤੋਂ ਪਹਿਲਾਂ ਜੀ ਤੁਸੀਂ ਸਕਰੀਨ ਦੇ ਉੱਤੇ ਇਸ ਵੇਲੇ ਦੀਆਂ ਲਾਈਵ ਸੈਟੇਲਾਈਟ ਤਸਵੀਰਾਂ ਦੇਖ ਰਹੇ ਆ। ਪੰਜਾਬ ਦੀ ਜੇਕਰ ਗੱਲ ਕਰੀਏ ਜੀ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਬੱਦਲਵਾਈ ਹੈ ਪੰਜਾਬ ਦੇ ਵਿੱਚ ਲਗਭਗ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਇਸ ਵੇਲੇ ਬਣੀ ਹੋਈ ਹੈ। ਹਲਕੇ ਤੋਂ ਲੈ ਕੇ ਦਰਮਿਆਨੇ ਪੱਧਰ ਦੀ ਬੱਦਲਵਾਈ ਹੈ। ਹਾਲਾਂਕਿ ਟੁੱਟਵੇਂ ਜਿਹੜੇ ਹਲਕੇ ਮੀਂਹ ਨੇ, ਹਲਕੀ ਕਿਣਮਿਣ ਜਾਂ ਫਿਰ ਕਹਿ ਲਈਏ ਬੂੰਦਾਬਾਂਦੀ ਅੱਧੀ ਰਾਤ ਤੋਂ ਬਾਅਦ ਸਵੇਰ ਤੱਕ ਜਿਹੜੀ ਆ ਦਰਜ ਹੋਈ ਸੀ। ਉਸ ਤੋਂ ਬਾਅਦ ਮੌਸਮ ਆਪਣਾ ਠੀਕ ਠਾਕ ਬਣਿਆ ਹੋਇਆ, ਬੱਦਲਵਾਈ ਜਿਹੜੀ ਆ ਇਸ ਵੇਲੇ ਵੀ ਜਾਰੀ ਹੈ। ਆਉਣ ਵਾਲੇ ਜੇਕਰ ਦਸ ਬਾਰਾਂ ਘੰਟਿਆਂ ਦੀ ਗੱਲ ਕਰੀਏ, ਯਾਨੀ ਕਿ ਅੱਜ ਦੇਰ ਸ਼ਾਮ ਜਾਂ ਫਿਰ ਕਹਿ ਲਈਏ ਦੇਰ ਰਾਤ ਤੱਕ ਹਲਕੇ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ ਜੀ। ਖਾਸ ਕਰ ਆਪਣੇ ਪਹਾੜਾਂ ਦੇ ਨਾਲ ਲੱਗਦੀ ਜਿਹੜੀ ਬੈਲਟ ਹੈ, ਜਿਨ੍ਹਾਂ ਦੇ ਵਿੱਚ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਹਾਲੇ ਵੀ ਬਰਕਰਾਰ ਹੈ ਅਤੇ ਹਲਕੀ ਬੂੰਦਾਬਾਂਦੀ ਦੇਰ ਸ਼ਾਮ ਤੱਕ ਜਾਂ ਦੇਰ ਰਾਤ ਤੱਕ ਇਹਨਾਂ ਖੇਤਰਾਂ ਦੇ ਵਿੱਚ ਵੀ ਹੋ ਸਕਦੀ ਹੈ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਜੀ ਆਉਣ ਵਾਲੇ ਦਿਨਾਂ ਦੀ ਰਿਪੋਰਟ, ਸਕਰੀਨ 'ਤੇ ਦੇਖ ਸਕਦੇ ਹੋ ਜੀ। ਪੰਦਰਾਂ ਤਰੀਕ ਦੀ ਜੇਕਰ ਗੱਲ ਕਰੀਏ ਜੀ, ਜਿਵੇਂ ਕਿ ਜਿਵੇਂ ਕਿ ਤੁਹਾਨੂੰ ਅਸੀਂ ਹੁਣ ਦੱਸ ਕੇ ਹਟੇ ਹਾਂ ਕਿ ਬੱਦਲਵਾਈ ਇਸ ਵੇਲੇ ਬਣੀ ਹੋਈ ਆ ਅਤੇ ਅਪਡੇਟ ਵੀ ਇਹੀ ਕਹਿ ਰਹੀ ਹੈ ਕਿ ਬੱਦਲਵਾਈ ਦੇ ਨਾਲ ਹਲਕੇ ਛਿੱਟੇ ਛਰਾਟੇ ਪੈ ਸਕਦੇ ਆ। ਸੋਲਾਂ ਸਤਾਰਾਂ ਅਗਲੇ ਅਠਤਾਲੀ ਘੰਟਿਆਂ ਦੇ ਦੌਰਾਨ ਕੋਈ ਵੱਡੇ ਪੱਧਰ 'ਤੇ ਮੌਸਮ ਦੇ ਵਿੱਚ ਤਬਦੀਲੀ ਸੰਭਵ ਨਹੀਂ ਹੈ। ਹਲਕੀ ਬੱਦਲਵਾਈ ਬਣੀ ਰਹੇਗੀ ਅਤੇ ਮੌਸਮ ਲਗਭਗ ਆਪਣਾ ਠੀਕ ਠਾਕ ਰਹੇਗਾ, ਸਾਫ਼ ਰਹੇਗਾ। ਸਤਾਰਾਂ ਦੀ ਸ਼ਾਮ ਤੋਂ ਜੀ ਮੁੜ ਤੋਂ ਇੱਕ ਸਿਸਟਮ ਪੰਜਾਬ ਦੇ ਵਿੱਚ ਦਸਤਕ ਦੇਣ ਜਾ ਰਿਹਾ, ਜਿਹੜੇ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਪੱਧਰ 'ਤੇ ਮੀਂਹ ਜਿਹੜੇ ਆ ਦਰਜ ਕਰਾ ਸਕਦਾ। ਅਠਾਰਾਂ, ਉੱਨੀ ਔਰ ਵੀਹ ਇਹਨਾਂ ਤਿੰਨ ਦਿਨਾਂ ਦੇ ਦੌਰਾਨ ਤੱਕ ਮੀਂਹਾਂ ਦੇ ਸੈੱਲ ਪੰਜਾਬ ਦੇ ਵਿੱਚ ਲੱਗਦੇ ਨਜ਼ਰ ਆਉਣਗੇ। ਫਿਲਹਾਲ ਕਿਸੇ ਤਰ੍ਹਾਂ ਦੇ ਅਲਰਟ ਜਿਹੜੇ ਆ ਚੇਤਾਵਨੀ ਜਾਰੀ ਨਹੀਂ ਕੀਤੀ ਗਈ ਇਹਨਾਂ ਦਿਨਾਂ ਦੇ ਦੌਰਾਨ ਅਤੇ ਮੌਸਮ ਆਪਣਾ ਬੱਦਲਵਾਈ ਦੇ ਨਾਲ ਮੀਂਹ ਵਾਲਾ ਰਹੇਗਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।